ਆਪਣੇ ਸਭ ਸਾਹਮਣੇ ਵੇਖੋ, ਸਾਹਮਣੇ। ਆ ਬਾ ਠੀਕ ਆ। ਆ ਨਾਰੇ ਲਾਓ ਯਾਰ, ਨਾਰੇ ਲਾਓ।
ਸ਼ੇਰੀ ਕਲਸੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸ਼ੈਰੀ ਕਲਸੀ ਤੇਰੀ ਸੋਚ ਤੇ, ਸ਼ੈਰੀ ਕਲਸੀ ਤੇਰੀ ਸੋਚ ਤੇ।
ਆ ਜੀ, ਆ ਜਾਓ।
ਇਨਕਲਾਬ, ਇਨਕਲਾਬ, ਇਨਕਲਾਬ।
ਮਿੰਟ ਦੇ ਤੁਹਾਨੂੰ ਓਏ।
ਲਾਈਟ ਮਾਰੇ ਉੱਤੇ ਉਹ ਵੇਖਿਓ ਯਾਰ।
ਭਾਈ ਭਾਈ ਦੋ ਮਿੰਟ ਦੇ ਦਿਓ, ਦੋ ਮਿੰਟ, ਸਿਰਫ ਦੋ ਮਿੰਟ, ਸਿਰਫ ਦੋ।
ਕੈਂਡੀਡੇਟ ਅੱਗੇ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜੀ? ਕਹਿੰਦੇ ਸੀ ਕੰਧ ਤੇ ਲਿਖਿਆ, ਅੱਜ ਫਿਰ ਮਿਟਾਤਾ ਜੀ।
ਇਹ ਦੇਖੋ ਜੀ, ਇਹ ਇਹ ਜਿਹੜਾ ਕੰਧ ਤੇ ਲਿਖਿਆ ਸੀ ਕਹਿੰਦੇ, ਉਹ ਤੁਹਾਡੇ ਸਾਹਮਣੇ ਹੀ ਆ। ਅਸੀਂ ਜਵਾਬ ਨਹੀਂ ਦਿੱਤਾ, ਜਨਤਾ ਨੇ ਜਵਾਬ ਦਿੱਤਾ। ਔਰ ਮੈਂ ਇੱਕੋ ਗੱਲ ਕਹਿਣਾ ਵੀ ਕਦੀ ਵੀ ਏਡੇ ਹੰਕਾਰ 'ਚ ਨਹੀਂ ਆਉਣਾ ਚਾਹੀਦਾ ਵੀ ਹੰਕਾਰ ਦੇ ਵਿੱਚ ਬੰਦਾ ਆ ਕੇ ਕਵੇ ਜਾਂ ਹੰਕਾਰ ਦੇ ਵਿੱਚ ਕੋਈ ਆ ਕੇ ਕਵੇ, ਫਿਰ ਉਹਦਾ ਲੋਕ ਜਵਾਬ ਦਿੰਦੇ ਹੁੰਦੇ ਆ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਤੇ ਅੱਠ ਸੀਟਾਂ ਦੀ ਲੋੜ ਸੀ ਜਿਹੜਾ ਬਲਾਕ ਸੰਮਤੀ ਬਣਾਉਣ 'ਚ, ਸਾਨੂੰ ਤੇ ਪਿਆਰ ਹੀ ਇੰਨਾ ਕੁ ਮਿਲਿਆ। ਮੇਰਾ ਰੋਮ ਰੋਮ ਕਰਜ਼ਾਈ ਆ। ਮੈਂ ਇੱਕ ਗੱਲ ਕਹਿ ਸਕਦਾ, ਬੜੇ ਪੈਸੇ, ਸੂਟ, ਸ਼ਰਾਬਾਂ, ਬਹੁਤ ਕੁਝ ਚੱਲਿਆ, ਪਰ ਹਾਂ ਲੋਕਾਂ ਨੇ ਕੰਮ ਦੀ ਕਦਰ ਕੀਤੀ ਹੈ।
ਖੁਸ਼ੀ ਹੋਈ ਜੀ, ਮਿਹਨਤ ਕੀਤੀ ਸੀ, ਉਹਨੂੰ ਕਦਰ ਕੀਤੀ।
ਮੈਂ ਕਿਹਾ ਮੈਨੂੰ ਮਾਣ ਹੈ, ਕਿਉਂਕਿ ਇੱਕ ਡਰ ਸੀ ਅੰਦਰ ਵੀ ਜਿਸ ਤਰ੍ਹਾਂ ਲੋਕਾਂ ਨੇ ਪੈਸਾ ਵੀ ਜਿਹੜੇ ਜਿਹੜੇ ਇਹਨਾਂ ਨੇ ਵੰਡੇ ਨੇ, ਕਈਆਂ ਨੇ ਲਏ ਵੀ ਹੋਣਗੇ, ਵੀ ਕਿਤੇ ਵੋਟ ਜਿਹੜੀ ਆ ਉਹ ਕਿਤੇ ਇੱਧਰ ਨੂੰ ਡਾਇਵਰਟ ਨਾ ਹੋ ਜੇ। ਪਰ ਉਹਨਾਂ ਨੇ ਮੇਰੀ ਗੱਲ ਦਾ ਅਮਲ ਕੀਤਾ ਵੀ ਪੈਸਾ ਵੀ ਲੈ ਕੇ ਵੋਟ ਉਹਨਾਂ ਨੇ, ਜਿਹੜੇ ਕੁਝ ਕੁ ਬੰਦੇ ਨੇ ਉਹਨਾਂ ਨੇ ਵੋਟ ਵੀ ਆਮ ਆਦਮੀ ਪਾਰਟੀ ਨੂੰ ਪਾਈ। ਮੈਨੂੰ ਇੱਕ ਵੀਰ ਮਿਲਿਆ, ਕਹਿੰਦਾ ਜੀ ਸਾਨੂੰ ਸਹੁੰ ਖਵਾਈ। ਕਹਿੰਦਾ ਫਿਰ ਮੈਂ ਅੱਖਾਂ ਬੰਦ ਕਰਕੇ ਕਿਹਾ ਵੀ ਇਹ ਜਿਹੋ ਜੀ ਸਹੁੰ ਖਵਾਉਂਦੇ ਆ ਬਾਬਾ, ਉਹੋ ਜੀ ਖਾਂਦੇ ਆ ਮੈਂ ਮੈਂ ਕਹਿੰਦਾ ਪੈਸੇ ਵੀ ਲੈ ਲਏ ਤੇ ਵੋਟ ਫਿਰ ਝਾੜੂ ਨੂੰ ਪਾਈ।
ਕਹਿੰਦੇ ਕਹਿੰਦੇ ਅਕਾਲੀ ਵੀ ਝਾੜੂ ਨੂੰ ਪਾ ਗਏ ਜੀ, ਅਕਾਲੀ ਵੀ ਝਾੜੂ ਨੂੰ ਪਾ ਗਏ ਜੀ।
ਕਹਿੰਦੇ ਨਹੀਂ, ਇਹ ਇੱਕ ਗੱਲ ਦੱਸਦੇ ਆ ਜੀ, ਅਕਾਲੀ ਕਾਂਗਰਸੀ ਇਹ ਉਹ ਫਿਕਸ ਮੈਚ ਹੋਇਆ, ਇਹ ਇਕੱਠਾ ਰਲ ਕੇ ਖੇਡੇ ਆ। ਪਰ ਹਾਂ ਲੋਕਾਂ ਦੇ ਪਿਆਰ ਦਾ ਫਤਵਾ ਹੀ ਜਿਹੜਾ ਤੁਹਾਡੇ ਸਾਹਮਣੇ ਚੜ੍ਹਦੀ ਕਲਾ ਦੇ ਵਿੱਚ ਮੇਰੇ ਪਰਿਵਾਰ ਜਿਹੜੇ ਆ ਉਹ ਜਿਤਾਏ ਲੋਕਾਂ ਨੇ ਬਟਾਲੇ ਦੇ। ਮੇਰਾ ਰੋਮ ਰੋਮ, ਫਿਰ ਮੈਂ ਕਹਿੰਦਾ ਰੋਮ ਰੋਮ ਕਰਜ਼ਾਈ ਆ।
ਲੋਕਾਂ ਦਾ ਫਿਰ ਜ਼ਿਆਦਾ ਅਥਾਹ ਪਿਆਰ ਮਿਲਿਆ ਤੇ ਵਿਸ਼ਵਾਸ ਵਿਸ਼ਵਾਸ ਵੀ ਵੱਡਾ ਹੁੰਦਾ।
ਅੱਗੇ ਨਾਲੋਂ ਇੱਕ ਇੱਕ ਬੇਨਤੀ ਆ, ਇੱਕ ਬੇਨਤੀ ਆ ਮੈਂ ਆਪਣੀ ਸੰਗਤ ਨੂੰ ਕਰਨਾ ਚਾਹੁੰਦਾ। ਅੱਗੇ ਮੇਰੇ ਸਰਪੰਚ ਬਣਾਏ, ਹੁਣ ਮੇਰੇ ਬਲਾਕ ਸੰਮਤੀ ਦੇ ਮੈਂਬਰ ਬਣਾਤੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਾਤੇ। ਤੁਸੀਂ ਮੇਰੀਆਂ ਬਾਹਾਂ ਵਧਾਈਆਂ ਔਰ ਮੈਂ ਇਹ ਤੁਹਾਨੂੰ ਕਹੂੰਗਾ ਵੀ ਅੱਗੇ ਨਾਲੋਂ ਹੋਰ ਰਫ਼ਤਾਰ 'ਚ ਵੱਧ ਕੇ ਸਾਰੀ ਸਮੁੱਚੀ ਟੀਮ ਕੰਮ ਕਰਾਂਗੇ ਆਪਾਂ ਜੀ।
ਧੰਨਵਾਦ।
ਠੀਕ।
ਕਰੀਏ ਕਰੀਏ।
ਵਿਕਟਰੀ ਨਾਰੇ ਲਾਇਓ, ਨਾਰੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ।
ਮਨਦੀਪ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵੱਡੀ ਜਿੱਤ, ਜਿਹੜਾ ਕਹਿੰਦੇ ਸੀ ਕਿ ਨਹੀਂ ਜਿੱਤ ਪਾਣਗੇ, ਅੱਜ ਉਹ ਵੀ ਮੂੰਹ ਮੋੜਦੇ।
ਸਾਰੇ ਇਹਨਾਂ ਦਾ ਧੰਨਵਾਦ, ਮੇਰੇ ਗੁਰੂ ਜੀ ਦਾ ਧੰਨਵਾਦ, ਜਿਨ੍ਹਾਂ ਨੇ ਘਰੋਂ ਬ- ਗੁੱਟ ਫੜ ਕੇ ਤੋਰਿਆ ਸੀ, ਅੱਜ ਵੇਖੋ ਕਿੱਥੇ ਲਾਏ ਆ। ਔਰ ਵੱਡਾ ਧੰਨਵਾਦ ਉਸ ਪਰਮੇਸ਼ਵਰ ਦਾ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਮਾਣ ਦਿੱਤਾ। ਸੰਗਤ ਦਾ ਧੰਨਵਾਦ ਔਰ ਮੇਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ। ਔਰ ਬਾਕੀ ਦੇ ਜਿਹੜੇ ਵੱਡੇ ਵੱਡੇ ਦੀ ਗੱਲ ਕੀਤੀ ਨਾ, ਸਾਡੀ ਰੱਬ ਨੇ ਡਿਊਟੀ ਲਾਈ ਏ ਧੌਣਾਂ ਚੋਂ ਕਿੱਲੇ ਕੱਢਣ ਦੀ।
ਕੰਡੇ ਬੜੇ ਬੀਜੇ ਸੀ,
ਉਹ ਪਿਆ ਕੱਢਦੇ ਜੀ ਕੰਡੇ ਪੁੱਟਾਂਗੇ, ਪਰਵਾਹ ਕੋਈ ਨਹੀਂ। ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹਿ ਕੇ ਆਮ ਆਦਮੀ ਪਾਰਟੀ ਦਾ ਝੰਡਾ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ, ਕਲਸੀ ਸਾਹਿਬ ਦਾ ਨਾਮ ਹੋਰ ਉੱਚਾ ਲੈ ਕੇ ਜਾਵਾਂਗੇ। ਬੋਲੇ ਸੋ ਨਿਹਾਲ।
ਦੇ ਦਿੱਤੇ ਸੂਟ ਲੋਕਾਂ ਨੇ ਸਾੜ ਤੇ।
ਆਖਰੀ ਗੱਲ ਐਮਐਲਏ ਸ਼ੈਰੀ ਕਲਸੀ।
ਬਿਲਕੁਲ ਮਿਹਨਤ ਦਾ ਮੁੱਲ ਪਾਇਆ ਜੀ, ਬਿਲਕੁਲ ਮਿਹਨਤ ਦਾ ਮੁੱਲ ਪਾਇਆ। ਜੋ ਸਾਡੇ ਐਮਐਲਏ ਸਾਹਿਬ ਨੇ ਮਿਹਨਤ ਕੀਤੀ ਆ, ਸਾਡੇ ਵਰਕਰਾਂ ਨੇ ਮਿਹਨਤ ਕੀਤੀ ਆ, ਉਹਦਾ ਮੁੱਲ ਅੱਜ ਸੰਗਤਾਂ ਨੇ ਪਾਇਆ ਜੀ।
ਕਿੱਲਾ ਵੀ ਕਹਿੰਦੇ ਪੱਟਤਾ ਫਿਰ।
ਕਿੱਲਾ ਪੁੱਟ ਦਿੱਤਾ ਜੀ, ਜਿਹੜਾ ਧੌਣ ਚ ਉਹ ਗੱਡਿਆ ਸੀ ਨਾ ਪੈਸੇ ਦਾ ਕਿੱਲਾ, ਉਹ ਕੱਢਤਾ ਜੀ ਅੱਜ ਇਹ।
ਇੱਧਰ ਸਾਹਮਣੇ ਹੋ ਬੰਦਾ ਸਾਹਿਬ, ਸਾਹਮਣੇ ਹੋ ਕੇ, ਪਾਸ ਸਾਹਮਣੇ ਹੋ ਕੇ ਬੰਦਾ ਸਾਹਿਬ, ਸਾਹਮਣੇ ਆਓ, ਸਾਹਮਣੇ ਸਾਹਮਣੇ ਆਓ, ਸਾਹਮਣੇ ਸਾਹਮਣੇ।
ਥੋੜਾ ਗੈਪ ਦੇ ਦਿਓ, ਥੋੜਾ ਪਿੱਛੇ ਪਿੱਛੇ ਹੋ ਜਾਓ। ਉਧਰ ਨਹੀਂ ਜਾਣਾ ਯਾਰ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ।